ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਹੋਮ ਮਿਨਿਸਟਰੀ 'ਚ ਮਿਲਣਾ।
ਜੀ, ਕੀ ਚਰਚਾ ਹੋਈ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਬੰਦੀ ਸਿੰਘ।
ਅ, ਤਾਂ, ਅ, ਬੀਤੇ ਦਿਨੀ ਚੰਨੀ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ, ਤੁਹਾਨੂੰ ਕੀ ਲੱਗਦਾ ਹੈ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ। ਆਪਣਾ ਮੀਟਿੰਗ ਸੀਗੀ ਸਾਡੀ, ਆਪਣੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸੰਤਾ ਸਿੰਘ ਜੀ ਉਮੇਦਪੁਰੀ ਜੀ ਨੇ ਕਰਵਾਈ ਸੀ ਉਰੇ, ਤੇ ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸਜੀਪੀਸੀ ਦਾ।
ਤੇ, ਅ, ਕਿੰਨੇ ਕੁ, ਅ, ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ, ਤੇ ਕੁਝ ਵੋਟਾਂ ਵੀ ਨੇੜੇ ਆ ਗਈਆਂ ਨੇ, ਵੋਟਾਂ ਡੇਢ ਵੀ
ਹਾਂ, ਨਹੀਂ, ਆਹੀ ਕਹਿ ਰਹੇ ਆ ਜੀ। ਬ- ਕਿਹੜੀਆਂ ਜੀ?
ਜਿਹੜੀ ਵੋਟਾਂ ਬਣਾਉਣ ਦੀ ਗੱਲ ਕਰ ਰਹੇ ਹੋ?
ਹਾਂ ਜੀ, ਉਹਦੇ ਉਹਦੇ ਬਾਰੇ ਹਲੇ ਫੈਸਲਾ ਲੈਣਾ ਹੈ ਜੀ।
ਅੱਛਾ ਜੀ, ਉਸ ਤੋਂ ਇਲਾਵਾ ਅ, ਤੁਹਾਡੇ ਪਤਨੀ ਸਾਹਿਬ ਵੀ ਲੜ ਰਹੇ ਨੇ ਹੁਣ ਚੋਣ?
ਹਾਂਜੀ, ਨਹੀਂ, ਹਲੇ ਕੋਈ ਫਾਈਨਲ ਨਹੀਂ ਹੈ ਜੀ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਉਹਦੀ ਗੱਲ ਕਰਨੀ ਹੈ।
ਆਉਣ ਵਾਲੇ
ਹਾਂਜੀ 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 ਹਾਂ, ਉਹ ਉਸੇ ਬਾਰੇ ਇਸ ਤੇ ਕਿਹਾ ਤਾਂ ਹੈ ਤੁਹਾਨੂੰ ਵੀ ਲੜਾਂਗੇ।
ਐਸਜੀਪੀਸੀ ਦੀ ਗੱਲ ਸਾਹਮਣੇ ਆ
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਲੈ ਕੇ ਤੁਸੀਂ ਗੱਲ ਕੀਤੀ, ਅ, ਮਿਲ ਰਹੇ ਆ, ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ ਕੁਝ ਕਿਹਾ ਹੋਊਗਾ?
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ।
ਜੀ, ਕੀ ਚਰਚਾ ਹੋਈ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਬੰਦੀ ਸਿੰਘ।
ਅ, ਤਾਂ, ਅ, ਬੀਤੇ ਦਿਨੀ ਚੰਨੀ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਮਤਲਬ ਕਰਨੇ ਚਾਹੀਦੇ ਨੇ ਹਾਲੇ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਰਹੀ। ਲੱਗਦਾ ਜੀ ਕਿਤੇ ਨਾ ਕਿਤੇ ਕੁਝ ਕਾਂਗਰਸ ਦੇ ਨੇਤਾਵਾਂ ਵੱਲੋਂ ਕਿਨਾਰਾ ਕੀਤਾ, ਪਰ ਬੀਜੇਪੀ ਨੇ ਸਵਾਲ ਚੁੱਕਤੇ, ਉਹ ਕਹਿੰਦੇ ਕਿ ਅਹ, ਜਿਹੜਾ ਕਾਂਗਰਸ ਦਾ ਦੋਹਰਾ ਚਿਹਰਾ ਸਾਹਮਣੇ ਆ ਗਿਆ।
ਪਰ ਬਾਅਦ ਚ ਬੀਜੇਪੀ ਨੇ ਇਹਨੂੰ ਮੁੱਦਾ ਵੀ ਬਣਾਇਆ।
ਆ ਜਾਓ ਬਾਪੂ ਜੀ,
ਜੀ।
ਆ ਜਾਓ ਬਾਪੂ ਜੀ ਵੀ ਆ।
ਆ ਜਾਓ। ਇਹ ਬਾਪੂ ਕਿਵੇਂ ਜੀ?
ਚ- ਚੰਨੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਉਹਨੂੰ ਮੁੱਦਾ ਬਹੁਤ
ਇੱਧਰ ਆ ਜਾਓ ਬਾਪੂ ਜੀ, ਆ ਜਾਓ। ਕਿਵੇਂ?
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰਤੇ
ਉਹਨੂੰ ਮੁੱਦਾ ਬਣਾਇਆ।
ਮੁੱਦਾ ਬਣਾ ਲਿਆ ਜਿਹੜੇ ਚੰਨੀ ਚੰਨੀ ਦਾ ਮੰਗ ਕੀਤੀ ਸੀ।
ਕਾਂਗਰਸ।
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ ਨੇ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ। ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ ਜੀ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ?
ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ, ਤੁਹਾਡੇ ਸਾਹਮਣੇ ਇੱਕੀ ਸੀਟ ਆਈ ਹੈ।
ਜੀ ਜੀ ਤੇ ਲੱਗਦਾ ਜਿਸ ਤਰੀਕੇ ਨਾਲ ਬੀਤੇ ਦਿਨੀ ਜ- ਜਿਹੜੇ ਬਾਗੀ ਧੜਾ ਗਿਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਇਆ ਸੀ, ਉਹਨਾਂ ਨੇ ਕੰਪਲੇਂਟ ਕੀਤੀ ਸੀ, ਉਸ ਤੋਂ ਬਾਅਦ ਅ, ਸੁਖਬੀਰ ਬਾਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ।
ਹੂੰ ਹੂੰ।
ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹਾ ਫੈਸਲਾ ਆਉਣ ਦੀ ਉਮੀਦ ਹੈਗੀ ਹੈ ਸਿੰਘ ਸਾਹਿਬਾਨ ਵੱਲੋਂ ਇਸ ਮਾਮਲੇ?
ਦੇਖੋ ਕੀ ਫੈਸਲਾ ਕਰਦੇ ਆ, ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਹੈ, ਤਨਖਾਹ ਹੀ ਲਾਉਣੀ ਹੈ। ਹਾਂ, ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜੀ ਉਹ ਦੁੱਧ ਦੇ ਧੋਤੇ ਹੀ ਹੋ ਜਾਣਗੇ, ਹਾਂ, ਜਾਂ ਅੱਗੇ ਨਹੀਂ ਇਹੋ ਜਿਹੀ ਗੱਲ ਕਰਨਗੇ।
ਖਾਲਸਾ।
ਨਹੀਂ, ਇਹ- ਇਹ- ਇਸ ਮਾਮਲੇ 'ਤੇ ਕੀ ਕੀਤਾ ਜਾ ਸਕਦਾ ਹੈ? ਤੁਸੀਂ ਸੰਗਤ ਦੇ ਵਿਚਰਦੇ ਹੈਗੇ, ਸੰਗਤ ਦੀ ਕੀ ਰਾਏ ਹੈ?
ਇਹਦੇ ਬਾਰੇ ਬਾਈ ਜੀ ਕੋਈ ਕੁਝ ਨਹੀਂ ਕਹਿ ਸਕਦੇ ਜੀ ਹੁਣ। ਹਾਂ।